ਉੱਨੀ ਸੌ ਪੈਂਹਠ ਵਿੱਚ ਅਫਰੀਕਾ ਦੇ ਸਹਾਰਾ ਰੇਗਿਸਤਾਨ ਦੇ ਉੱਪਰੋਂ ਇੱਕ ਸਪੇਸ ਕਰਾਫਟ ਗੁਜ਼ਰ ਰਿਹਾ ਸੀ। ਇਸ ਵਿੱਚ ਬੈਠੇ ਦੋ ਐਸਟ੍ਰੋਨਟ ਨੂੰ ਜ਼ਮੀਨ ਉੱਤੇ ਬਹੁਤ ਅਜੀਬ ਚੀਜ਼ ਦਿਖਾਈ ਦਿੱਤੀ। ਉਹਨਾਂ ਨੂੰ ਸਹਾਰਾ ਦੇ ਵਿੱਚੋਂ ਵਿੱਚ ਇੱਕ ਐਸੀ ਅਜੀਬ ਚੀਜ਼ ਦਿਖਾਈ ਦਿੱਤੀ ਜਿਸ ਤੇ ਯਕੀਨ ਕਰਨਾ ਮੁਸ਼ਕਲ ਸੀ। ਇਹ ਦੋਵੇਂ ਐਸਟ੍ਰੋਨਟ ਜੇਮਸ ਮੈਕਡੇਵਿਡ ਅਤੇ ਐਡਵਰਡ ਵਾਈਟ ਸੀ, ਜਿਨ੍ਹਾਂ ਨੇ ਰੇਤ ਨਾਲ ਭਰੇ ਰੇਗਿਸਤਾਨ ਵਿੱਚ ਇੱਕ ਬਹੁਤ ਵੱਡੀ ਇਨਸਾਨੀ ਅੱਖ ਵਰਗਾ ਸਟਰਕਚਰ ਦੇਖਿਆ। ਹੈਰਾਨੀ ਵਾਲੀ ਗੱਲ ਇਹ ਸੀ ਕਿ ਇਸ ਵਿੱਚ ਇੱਕ ਇਨਸਾਨੀ ਅੱਖ ਵਰਗੀ ਪੁਤਲੀ ਵੀ ਮੌਜੂਦ ਸੀ। ਇਸ ਸਟਰਕਚਰ ਦੀ ਲੰਬਾਈ ਦੋ ਸੌ ਪੈਂਹਠ ਕਿਲੋਮੀਟਰ ਅਤੇ ਚੌੜਾਈ ਸੱਤਰ ਕਿਲੋਮੀਟਰ ਹੈ, ਯਾਨੀ ਕਿ ਇਸ ਵਿੱਚ ਮੁੰਬਈ ਵਰਗੇ ਤੀਹ ਸ਼ਹਿਰ ਆਸਾਨੀ ਨਾਲ ਆ ਸਕਦੇ ਹਨ। ਇਸ ਦੀ ਪੁਤਲੀ, ਜੋ ਕਿ ਬਿਲਕੁਲ ਗੋਲ ਸ਼ੇਪ ਵਿੱਚ ਹੈ, ਇਸ ਦਾ ਡਾਇਆਮੀਟਰ ਚਾਲੀ ਕਿਲੋਮੀਟਰ ਹੈ। ਇੱਥੇ ਇੰਨੇ ਵੱਡੇ ਅਨੋਖੇ ਤੇ ਮਿਸਟੀਰੀਅਸ ਸਟਰਕਚਰ ਨੂੰ ਸਿਰਫ ਸਪੇਸ ਤੋਂ ਹੀ ਦੇਖਿਆ ਜਾ ਸਕਦਾ ਹੈ। ਇਹ ਹੈ ਆਈ ਆਫ ਸਹਾਰਾ ਜਾਂ ਰਿਚਰਡ ਸਟਰਕਚਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਤੁਹਾਨੂੰ ਇਹ ਲੱਗਦਾ ਹੋਵੇਗਾ ਕਿ ਇਹ ਬਹੁਤ ਵੱਡੇ ਐਸਟਰੋਇਡ ਦਾ ਨਿਸ਼ਾਨ ਹੈ, ਪਰ ਹਕੀਕਤ ਵਿੱਚ ਇਸ ਤਰ੍ਹਾਂ ਦਾ ਕੁਝ ਨਹੀਂ ਹੈ। ਇੱਥੇ ਸਾਇੰਟਿਸਟ ਨੂੰ ਅੱਜ ਤੱਕ ਕਿਸੇ ਵੀ ਐਸਟਰੋਇਡ ਦੇ ਨਿਸ਼ਾਨ ਨਹੀਂ ਮਿਲੇ ਹਨ। ਇਹ ਹੀ ਵਜ੍ਹਾ ਹੈ ਕਿ ਅੱਜ ਤੱਕ ਇਸ ਸਟਰਕਚਰ ਨੇ ਸਾਇੰਟਿਸਟ ਨੂੰ ਗਹਿਰੀ ਕਸ਼ਮਕਸ਼ ਵਿੱਚ ਪਾ ਕੇ ਰੱਖਿਆ ਹੈ। ਹਜ਼ਾਰਾਂ ਮੀਲ ਤੱਕ ਫੈਲੇ ਰੇਗਿਸਤਾਨ ਵਿੱਚ ਇਹ ਮਿਸਟੀਰੀਅਸ ਪਰ ਪਰਫੈਕਟ ਅੱਖ ਵਰਗਾ ਸਟਰਕਚਰ ਕਿਸ ਤਰ੍ਹਾਂ ਬਣਿਆ, ਇਹ ਤਾਂ ਅੱਜ ਤੱਕ ਕੋਈ ਨਹੀਂ ਜਾਣ ਸਕਿਆ। ਪਰ ਇਤਿਹਾਸਕਾਰਾਂ ਨੇ ਇਤਿਹਾਸ ਵਿੱਚ ਗਵਾਚ ਜਾਣ ਵਾਲੇ ਜਿਸ ਅਟਲਾਂਟਿਸ ਸ਼ਹਿਰ ਦਾ ਜੋ ਨਕਸ਼ਾ ਬਿਆਨ ਕੀਤਾ ਹੈ, ਉਹ ਆਈ ਆਫ ਸਹਾਰਾ ਨਾਲ ਕਾਫੀ ਮਿਲਦਾ ਹੈ। ਸਿਰਫ ਇੱਕ ਜਾਂ ਦੋ ਨਹੀਂ, ਦਰਜਨਾਂ ਇਤਿਹਾਸਕਾਰਾਂ ਨੇ ਇਹ ਨਕਸ਼ਾ ਬਿਆਨ ਕੀਤਾ ਹੈ। ਅਟਲਾਂਟਿਸ ਦੀ ਸਿਵਲਾਈਜੇਸ਼ਨ ਬਹੁਤ ਐਡਵਾਂਸ ਸੀ, ਜੋ ਰਿੰਗ ਸ਼ੇਪ ਵਿੱਚ ਬਣਿਆ ਸੀ ਅਤੇ ਹਰ ਰਿੰਗ ਬ੍ਰਿਜ ਦੇ ਨਾਲ ਇੱਕ ਦੂਜੇ ਨਾਲ ਕੰਟੈਕਟਡ ਵਿੱਚ ਸਨ, ਜਿਸ ਦੇ ਹੇਠੋਂ ਸਮੁੰਦਰ ਦਾ ਪਾਣੀ ਲੰਘਦਾ ਸੀ। ਆਈ ਆਫ ਸਹਾਰਾ ਤੇ ਬਿਆਨ ਕੀਤੇ ਹੋਏ ਅਟਲਾਂਟਿਸ ਦੇ ਵਿੱਚ ਕਾਫੀ ਸਮਾਨਤਾਵਾਂ ਹਨ। ਜੇਕਰ ਗੱਲ ਕਰੀਏ ਇਸ ਦੀ ਲੋਕੇਸ਼ਨ ਦੀ, ਤਾਂ ਪੱਚੀ ਸੌ ਸਾਲ ਪਹਿਲਾਂ ਗ੍ਰੀਕ ਹਿਸਟੋਰੀਅਨ ਹੈਰੋਡੋਟਸ ਨੇ ਉਸ ਵਕਤ ਦੁਨੀਆ ਦਾ ਭ੍ਰਮਣ ਕਰਕੇ ਜੋ ਦੁਨੀਆ ਦਾ ਨਕਸ਼ਾ ਬਣਾਇਆ ਸੀ, ਉਸ ਵਿੱਚ ਅਫਰੀਕਾ ਦੇ ਵੈਸਟ ਵਿੱਚ ਅਟਲਾਂਟਿਸ ਨਾਮ ਦਾ ਸ਼ਹਿਰ ਦਿਖਾਇਆ ਗਿਆ ਸੀ। ਉਸ ਨਕਸ਼ੇ ਨੂੰ ਜੇਕਰ ਅੱਜ ਵਰਲਡ ਮੈਪ ਦੇ ਨਾਲ ਮੈਚ ਕੀਤਾ ਜਾਵੇ ਤਾਂ ਅਟਲਾਂਟਿਸ ਦੀ ਲੋਕੇਸ਼ਨ ਠੀਕ ਆਈਸ ਆਫ ਸਹਾਰਾ ਨਾਲ ਮੈਚ ਕਰਦੀ ਹੈ। ਸਿਰਫ ਇਸ ਮੈਪ ਵਿੱਚ ਹੀ ਨਹੀਂ, ਬਲਕਿ ਦੋ ਹਜ਼ਾਰ ਸਾਲ ਪਹਿਲਾਂ ਰੋਮਨ ਜੀਓਗ੍ਰਾਫਿਕ ਪਪੋਨੀਅਸ ਮੇਲਾ ਨੇ ਵੀ ਦੁਨੀਆ ਦੀ ਸੈਰ ਕੀਤੀ ਅਤੇ ਮੈਪ ਵਿੱਚ ਅਟਲਾਂਟਿਕ ਨਾਮ ਦਾ ਸ਼ਹਿਰ ਮੈਂਸ਼ਨ ਕੀਤਾ ਸੀ। ਇਸ ਮੈਪ ਦੀ ਓਰੀਐਂਟੇਸ਼ਨ ਈਸਟ ਵੱਲ ਹੈ, ਪਰ ਜੇਕਰ ਇਸ ਮੈਪ ਨੂੰ ਘੁਮਾਇਆ ਕੇ ਨਾਰਥ ਨੂੰ ਉੱਪਰ ਕੀਤਾ ਜਾਵੇ ਤਾਂ ਇੱਥੇ ਵੀ ਦੇਖਿਆ ਜਾ ਸਕਦਾ ਹੈ ਕਿ ਸਹਾਰਾ ਦੇ ਨਾਰਥ ਵੈਸਟ ਵਿੱਚ ਉਸਨੇ ਅਟਲਾਂਟੀਆ ਜਾਂ ਫਿਰ ਅਟਲਾਂਟਿਸ ਨੂੰ ਦਿਖਾਇਆ ਹੈ, ਜਿੱਥੇ ਅਟਲਾਂਟੀਅਸ ਵਸਦੇ ਸੀ। ਇੱਕ ਵਾਰ ਫਿਰ ਇਸ ਦੀ ਲੋਕੇਸ਼ਨ ਆਈ ਆਫ ਸਹਾਰਾ ਜਾਂ ਰਿਚਰਡ ਸਟਰਕਚਰ ਨਾਲ ਮੈਚ ਕਰਦੀ ਹੈ। ਇਸ ਸਟਰਕਚਰ ਨੂੰ ਜ਼ਮੀਨ ਤੋਂ ਦੇਖਿਆ ਜਾਵੇ ਤਾਂ ਇਸ ਦੀਆਂ ਰਿੰਗਸ ਇੰਨੀਆਂ ਵੱਡੀਆਂ ਹਨ ਕਿ ਕਿਸੇ ਨੂੰ ਅੰਦਾਜ਼ਾ ਹੋਣਾ ਵੀ ਮੁਸ਼ਕਲ ਹੈ ਕਿ ਉਹ ਇਸ ਦੇ ਵਿੱਚ ਖੜਾ ਹੈ। ਪਰ ਇਸ ਦੇ ਨਾਲ ਹੀ ਇੱਥੇ ਆਰਕੀਓਲੋਜਿਸਟ ਨੂੰ ਇਸ ਤਰ੍ਹਾਂ ਦੇ ਸਬੂਤ ਨਹੀਂ ਮਿਲੇ ਜਿਸ ਨਾਲ ਪਤਾ ਲੱਗ ਸਕੇ ਕਿ ਹਜ਼ਾਰਾਂ ਸਾਲ ਪਹਿਲਾਂ ਇੱਥੇ ਇਨਸਾਨਾਂ ਦੀ ਕੋਈ ਸਿਵਲਾਈਜੇਸ਼ਨ ਵਸਦੀ ਸੀ। ਪਰ ਦੂਸਰੀ ਤਰਫ ਪੂਰੀ ਦੁਨੀਆ ਵਿੱਚ ਇਸ ਤਰ੍ਹਾਂ ਦਾ ਕੋਈ ਹੋਰ ਸਟਰਕਚਰ ਵੀ ਨਹੀਂ ਦੇਖਿਆ ਗਿਆ। ਇਹ ਹੀ ਵਜ੍ਹਾ ਹੈ ਕਿ ਆਈ ਆਫ ਸਹਾਰਾ ਸਾਇੰਸ ਦੇ ਲਈ ਬਹੁਤ ਵੱਡੀ ਮਿਸਟਰੀ ਬਣਿਆ ਹੋਇਆ ਹੈ। ਆਈ ਆਫ ਸਹਾਰਾ ਜਾਂ ਰਿਚਰਡ ਸਟਰਕਚਰ ਤੋਂ ਬਿਨਾਂ ਅਫਰੀਕਾ ਆਪਣੇ ਅੰਦਰ ਕਈ ਹੋਰ ਰਾਜ ਲੁਕਾਈ ਬੈਠਾ ਹੈ। ਅਫਰੀਕਾ ਸਹਾਰਾ ਦਾ ਨਾਮ ਸੁਣਦਿਆਂ ਹੀ ਸਾਡੇ ਦਿਮਾਗ ਵਿੱਚ ਕੜਕਦੀ ਧੁੱਪ, ਨਾ ਖਤਮ ਹੋਣ ਵਾਲੀ ਗਰਮੀ, ਹਰ ਤਰਫ ਰੇਤ ਦੇ ਟਿੱਲੇ ਦਾ ਖਿਆਲ ਆਉਂਦਾ ਹੈ।
ਪਰ ਆਖਿਰ ਕਿਸ ਤਰ੍ਹਾਂ ਹੋਂਦ ਵਿੱਚ ਆਇਆ ਸਹਾਰਾ ਰੇਗਿਸਤਾਨ? ਕਿੱਥੋਂ ਆਈ ਇੰਨੀ ਜ਼ਿਆਦਾ ਰੇਤ? ਅਫਰੀਕਾ ਦੇ ਸਹਾਰਾ ਰੇਗਿਸਤਾਨ ਦਾ ਟੋਟਲ ਏਰੀਆ ਨੱਬੇ ਲੱਖ ਸਕੁਅਰ ਕਿਲੋਮੀਟਰ ਉੱਪਰ ਫੈਲਿਆ ਹੋਇਆ ਹੈ, ਯਾਨੀ ਕਿ ਇਹ ਪੂਰੇ ਯੂ ਐਸ ਏ ਜਾਂ ਪੂਰੇ ਯੂਰਪ ਤੋਂ ਵੱਡਾ ਹੈ। ਸਹਾਰਾ ਡੈਜ਼ਰਟ ਇੰਨਾ ਵੱਡਾ ਹੈ ਕਿ ਇਸ ਨੂੰ ਗਿਆਰਾਂ ਦੇਸ਼ ਸ਼ੇਅਰ ਕਰਦੇ ਹਨ। ਇਹ ਹਰ ਸਾਲ ਲਗਾਤਾਰ ਵਧਦਾ ਜਾ ਰਿਹਾ ਹੈ। ਹਰ ਸੌ ਸਾਲਾਂ ਵਿੱਚ ਇਹ ਦਸ ਪ੍ਰਤੀਸ਼ਤ ਦੇ ਹਿਸਾਬ ਨਾਲ ਵਧਦਾ ਜਾ ਰਿਹਾ ਹੈ। ਸਹਾਰਾ ਡੈਜ਼ਰਟ ਅੱਜ ਜਿੰਨਾ ਗਰਮ ਤੇ ਖੁਸ਼ਕ ਹੈ, ਇਸ ਨੇ ਧਰਤੀ ਦੀ ਹਿਸਟਰੀ ਵਿੱਚ ਓਨਾ ਹੀ ਗ੍ਰੀਨ ਪੀਰੀਅਡ ਦੇਖਿਆ ਹੈ। ਸਾਇੰਟਿਸਟ ਨੂੰ ਇੱਥੇ ਰੇਤ ਦੇ ਹੇਠਾਂ ਇਸ ਤਰ੍ਹਾਂ ਦੇ ਪਲਾਂਟਸ, ਟਰੀਜ਼, ਗਰਾਸ ਦੇ ਫੋਸਿਲਸ ਮਿਲੇ ਹਨ ਜੋ ਰੇਗਿਸਤਾਨ ਦੀ ਸਖਤ ਕੰਡੀਸ਼ਨ ਵਿੱਚ ਕਦੀ ਗਰੋ ਹੀ ਨਹੀਂ ਕਰ ਸਕਦੇ। ਅਸਲ ਵਿੱਚ ਹਜ਼ਾਰਾਂ ਕਰੋੜਾਂ ਸਾਲ ਪਹਿਲਾਂ ਇਹ ਜਗ੍ਹਾ ਓਸ਼ਨ ਦਾ ਬਾਟਮ ਯਾਨੀ ਕਿ ਧਰਾਤਲ ਹੋਇਆ ਕਰਦੀ ਸੀ। ਅੱਜ ਤੋਂ ਪੱਚੀ ਕਰੋੜ ਸਾਲ ਪਹਿਲਾਂ ਜਦੋਂ ਸਾਡੀ ਧਰਤੀ ਉੱਤੇ ਡਾਇਨਾਸੌਰਾਂ ਦਾ ਰਾਜ ਸੀ, ਉਸ ਸਮੇਂ ਇੱਥੇ ਏਥਿਸ ਨਾਮਿਕ ਓਸ਼ਨ ਸੀ। ਫਿਰ ਛੱਬੀ ਲੱਖ ਸਾਲ ਪਹਿਲਾਂ ਸਾਡੀ ਅਰਥ ਉੱਪਰ ਆਖਰੀ ਆਈਸ ਏਜ ਦਾ ਸਮਾਂ ਸ਼ੁਰੂ ਹੋ ਗਿਆ। ਜੀਓਲੋਜਿਸਟ ਦਾ ਕਹਿਣਾ ਹੈ ਕਿ ਇਹ ਸਾਡੀ ਅਰਥ ਉੱਪਰ ਪੰਜਵਾਂ ਵੱਡਾ ਆਈਸ ਏਜ ਦਾ ਸਮਾਂ ਸੀ। ਸਾਡੀ ਅਰਥ ਹਰ ਕੁਝ ਕਰੋੜਾਂ ਸਾਲਾਂ ਬਾਅਦ ਆਈਸ ਏਜ ਵਿੱਚ ਚਲੀ ਜਾਂਦੀ ਹੈ। ਇਹ ਨਾਰਮਲੀ ਅਰਥ ਦੇ ਆਰਬਿਟ ਵਿੱਚ ਚੇਂਜ ਦੇ ਕਾਰਨ ਹੁੰਦਾ ਹੈ। ਉਸ ਸਮੇਂ ਧਰਤੀ ਸੂਰਜ ਤੋਂ ਜ਼ਿਆਦਾ ਦੂਰ ਚਲੀ ਜਾਂਦੀ ਹੈ। ਆਖਰੀ ਆਈਸ ਏਜ ਦੇ ਸਮੇਂ ਹਰ ਚੀਜ਼ ਫਰੀਜ਼ ਹੋਣਾ ਸ਼ੁਰੂ ਹੋ ਗਈ ਸੀ। ਸਮੁੰਦਰ, ਦਰਿਆ, ਜ਼ਮੀਨ ਫਰੀਜ਼ ਹੋ ਗਏ ਸਨ। ਲਾਸਟ ਆਈਸ ਏਜ ਦੇ ਸਮੇਂ ਜੋ ਇਕਵੇਟਰ ਦਾ ਏਰੀਆ ਸੀ, ਜਿਸ ਵਿੱਚ ਅਫਰੀਕਾ ਵੀ ਆਉਂਦਾ ਹੈ, ਉਹ ਫਰੀਜ਼ ਤਾਂ ਨਹੀਂ ਹੋਇਆ ਪਰ ਕਾਫੀ ਠੰਡਾ ਹੋ ਗਿਆ ਸੀ, ਜਿਸ ਨੂੰ ਅਫਰੀਕਨ ਹਿਊਮਿਡ ਪੀਰੀਅਡ ਕਿਹਾ ਜਾਂਦਾ ਹੈ। ਜਿੱਥੇ ਪੂਰੀ ਦੁਨੀਆ ਬਰਫ਼ ਦੀ ਮੋਟੀ ਲੇਅਰ ਨਾਲ ਢੱਕੀ ਗਈ ਸੀ, ਉੱਥੇ ਹੀ ਸਹਾਰਾ ਹਰਿਆ ਭਰਿਆ ਜ਼ਿੰਦਗੀ ਨਾਲ ਭਰਪੂਰ ਸੀ। ਇੱਥੇ ਹਜ਼ਾਰਾਂ ਮੀਲ ਤੱਕ ਹਰੇ ਭਰੇ ਘਾਹ ਦੇ ਮੈਦਾਨ ਸਨ। ਇੱਥੇ ਬਾਰਿਸ਼ਾਂ ਦੇ ਕਾਰਨ ਰਿਵਰ ਵਗਦੇ ਸਨ ਅਤੇ ਵੱਡੇ ਵੱਡੇ ਲੇਕ ਸਨ। ਇਸ ਦੇ ਨਾਲ ਹੀ ਪੂਰੀ ਧਰਤੀ ਤੋਂ ਏਸ਼ੀਅਨ ਹਿਊਮਨ ਵੀ ਮਾਈਗ੍ਰੇਟ ਕਰਕੇ ਇੱਥੇ ਆ ਗਏ ਸਨ, ਕਿਉਂਕਿ ਬਾਕੀ ਸਾਰੀ ਧਰਤੀ ਉੱਤੇ ਸਿਰਫ ਬਰਫ਼ ਹੀ ਬਰਫ਼ ਸੀ। ਸਿਰਫ ਅਫਰੀਕਾ ਦਾ ਮੌਸਮ ਹੀ ਰਹਿਣ ਦੇ ਕਾਬਿਲ ਸੀ। ਫਿਰ ਪੱਚੀ ਲੱਖ ਸਾਲ ਤੱਕ ਚੱਲਿਆ ਇਹ ਆਈਸ ਏਜ ਦਾ ਸਮਾਂ ਅੱਜ ਤੋਂ ਗਿਆਰਾਂ ਹਜ਼ਾਰ ਸਾਲ ਪਹਿਲਾਂ ਖਤਮ ਹੋਣਾ ਸ਼ੁਰੂ ਹੋ ਗਿਆ। ਅਰਥ ਦਾ ਐਵਰੇਜ ਟੈਂਪਰੇਚਰ ਮਾਈਨਸ ਸੱਠ ਡਿਗਰੀ ਤੋਂ ਹੌਲੀ-ਹੌਲੀ ਵਧਣ ਲੱਗਾ। ਅਗਲੇ ਕਈ ਹਜ਼ਾਰਾਂ ਸਾਲਾਂ ਤੱਕ ਸਹਾਰਾ ਦੀ ਲਾਈਫ ਕੰਡੀਸ਼ਨ ਵਧੀਆ ਰਹੀ, ਪਰ ਫਿਰ ਅੱਜ ਤੋਂ ਚਾਰ ਹਜ਼ਾਰ ਬੀ ਸੀ ਦੇ ਕਰੀਬ, ਯਾਨੀ ਕਿ ਛੇ ਹਜ਼ਾਰ ਸਾਲ ਪਹਿਲਾਂ ਕੁਦਰਤ ਨੇ ਸਹਾਰਾ ਦੀ ਹਰਿਆਲੀ ਨੂੰ ਵਾਪਸ ਲੈਣਾ ਸ਼ੁਰੂ ਕਰ ਦਿੱਤਾ। ਉਸ ਸਮੇਂ ਤੋਂ ਬਾਅਦ ਜ਼ਮੀਨ ਦੇ ਉੱਪਰ ਬਚੀ ਰੇਤ ਦੁਬਾਰਾ ਹਵਾ ਦੇ ਕੰਟੈਕਟ ਵਿੱਚ ਆ ਗਈ ਅਤੇ ਫੈਲਣ ਲੱਗੀ। ਇਸ ਤਰ੍ਹਾਂ ਨਿਰਮਾਣ ਹੋਇਆ ਸਹਾਰਾ ਦੇ ਰੇਗਿਸਤਾਨ ਦਾ। ਅਫਰੀਕਾ ਦੀ ਲੋਕੇਸ਼ਨ ਠੀਕ ਅਰਥ ਦੇ ਸੈਂਟਰ ਵਿੱਚ ਆਉਂਦੀ ਹੈ, ਜਿੱਥੇ ਪ੍ਰਾਈਮ ਮੈਰੀਡੀਅਨ ਅਤੇ ਇਕੁਏਟਰ ਦੀਆਂ ਲਾਈਨਾਂ ਆਪਸ ਵਿੱਚ ਮਿਲਦੀਆਂ ਹਨ, ਜਿਸ ਕਾਰਨ ਇਹ ਸੂਰਜ ਦੇ ਸਭ ਤੋਂ ਕਰੀਬ ਹੈ। ਇਸ ਕਾਰਨ ਹੀ ਇਹ ਬਹੁਤ ਜ਼ਿਆਦਾ ਗਰਮ ਅਤੇ ਖੁਸ਼ਕ ਹੁੰਦਾ ਗਿਆ ਅਤੇ ਹੋਂਦ ਵਿੱਚ ਆਇਆ ਧਰਤੀ ਦਾ ਸਭ ਤੋਂ ਗਰਮ ਰੇਗਿਸਤਾਨ ਸਹਾਰਾ ਰੇਗਿਸਤਾਨ। ਸਹਾਰਾ ਦਾ ਸਭ ਤੋਂ ਦਿਲਕਸ਼ ਦ੍ਰਿਸ਼ ਇਜਿਪਟ ਵਿੱਚ ਵਾਈਟ ਡੈਜ਼ਰਟ ਦੇਖਣ ਨੂੰ ਮਿਲਦਾ ਹੈ, ਜੋ ਦਿਨ ਦੇ ਸਮੇਂ ਆਰਕਟਿਕ ਰੀਜਨ ਦਾ ਲੁੱਕ ਦਿੰਦਾ ਹੈ। ਇੱਥੇ ਇਸ ਤਰ੍ਹਾਂ ਲੱਗਦਾ ਹੈ ਕਿ ਚਾਰੇ ਪਾਸੇ ਬਰਫ਼ ਹੀ ਬਰਫ਼ ਫੈਲੀ ਹੋਈ ਹੋਵੇ। ਇੱਥੇ ਰੇਤ ਦੇ ਬਣੇ ਹੋਏ ਲਾਈਮਸਟੋਨ ਦੇ ਫਾਰਮੇਸ਼ਨ ਦੇਖ ਕੇ ਆਰਕਟਿਕ ਦਾ ਭੁਲੇਖਾ ਪੈਂਦਾ ਹੈ। ਕਰੋੜਾਂ ਸਾਲ ਪਹਿਲਾਂ ਜਦੋਂ ਸਹਾਰਾ ਸਮੁੰਦਰ ਦਾ ਧਰਾਤਲ ਹੋਇਆ ਕਰਦਾ ਸੀ, ਉਸ ਸਮੇਂ ਸਮੁੰਦਰ ਦੇ ਹੇਠਾਂ ਲਾਈਮਸਟੋਨ ਦੀ ਲੇਅਰ ਜਮ੍ਹਾਂ ਹੁੰਦੀ ਗਈ। ਜਦੋਂ ਸਮੇਂ ਦੇ ਨਾਲ ਸਮੁੰਦਰ ਖਤਮ ਹੋਇਆ ਤਾਂ ਵਿੰਡ ਇਰੋਜ਼ਨ ਦੇ ਕਾਰਨ ਲਾਈਮਸਟੋਨ ਦੇ ਪਾਰਟੀਕਲ ਫੈਲਦੇ ਗਏ, ਜੋ ਵਾਈਟ ਡੈਜ਼ਰਟ ਵਿੱਚ ਬਦਲ ਗਏ। ਇਸ ਤਰ੍ਹਾਂ ਜਿਸ ਜਗ੍ਹਾ ਲਾਈਮਸਟੋਨ ਸੀ, ਉੱਥੇ ਵਾਈਟ ਡੈਜ਼ਰਟ ਬਣ ਗਿਆ ਅਤੇ ਬਾਕੀ ਸਾਰੇ ਡੈਜ਼ਰਟ ਵਿੱਚ ਸੈਂਡਸਟੋਨ ਸੀ, ਉੱਥੇ ਔਰੇਂਜ ਰੰਗ ਦੀ ਰੇਤ ਫੈਲ ਗਈ। ਆਓ ਸ਼ੇਅਰ ਕਰਦੇ ਹਾਂ ਅਫਰੀਕਾ ਦੇ ਕੁਝ ਹੋਰ ਸੀਕ੍ਰੇਟਸ। ਅਫਰੀਕਾ ਦੁਨੀਆ ਦਾ ਸਭ ਤੋਂ ਗਰਮ ਕੰਟੀਨੈਂਟ ਹੈ। ਇਸ ਦਾ ਮਤਲਬ ਇਹ ਨਹੀਂ ਕਿ ਇੱਥੇ ਸਰਦੀ ਨਹੀਂ ਪੈਂਦੀ। ਇੱਥੇ ਇਫਰਾਨ ਨਾਮ ਦੀ ਜਗ੍ਹਾ ਤੇ ਮਾਈਨਸ ਤੇਈ ਡਿਗਰੀ ਸੈਲਸੀਅਸ ਰਿਕਾਰਡ ਕੀਤਾ ਜਾ ਚੁੱਕਾ ਹੈ। ਦੁਨੀਆ ਦੇ ਦਸ ਸਭ ਤੋਂ ਗਰੀਬ ਦੇਸ਼ ਵੀ ਅਫਰੀਕਾ ਵਿੱਚ ਹੀ ਮੌਜੂਦ ਹਨ। ਇਹਨਾਂ ਕਾਰਨ ਹੀ ਅਫਰੀਕਾ ਦੁਨੀਆ ਦਾ ਸਭ ਤੋਂ ਗਰੀਬ ਕੰਟੀਨੈਂਟ ਕਹਾਉਂਦਾ ਹੈ, ਪਰ ਅਫਰੀਕਾ ਹੀ ਹੈ ਜਿੱਥੇ ਦੁਨੀਆ ਦੇ ਸਭ ਤੋਂ ਜ਼ਿਆਦਾ ਕੀਮਤੀ ਮਿਨਰਲ ਵੀ ਪਾਏ ਜਾਂਦੇ ਹਨ। ਅਫਰੀਕਾ ਜੋ ਕਿ ਸਭ ਤੋਂ ਗਰੀਬ ਹੈ। ਅਫਰੀਕਾ ਦੇ ਗੈਬੂਨ ਦੇ ਕੈਪੀਟਲ ਲਿਬਰਵਿਲ ਨੂੰ ਸਾਲ ਦੋ ਹਜ਼ਾਰ ਵਿੱਚ ਦੁਨੀਆ ਦਾ ਸਭ ਤੋਂ ਮਹਿੰਗਾ ਸ਼ਹਿਰ ਡਿਕਲੇਅਰ ਕੀਤਾ ਗਿਆ ਸੀ, ਪੈਰਿਸ, ਨਿਊਯਾਰਕ, ਸਿੰਗਾਪੁਰ ਤੋਂ ਵੀ ਮਹਿੰਗਾ। ਦੁਨੀਆ ਵਿੱਚ ਸਭ ਤੋਂ ਜ਼ਿਆਦਾ ਟਵਿੰਸ ਬਰਥ ਰੇਟ ਵੀ ਅਫਰੀਕਾ ਵਿੱਚ ਹੀ ਪਾਏ ਜਾਂਦੇ ਹਨ। ਇੱਥੇ ਇੱਕ ਹਜ਼ਾਰ ਵਿੱਚੋਂ ਪੰਜਾਹ ਬਰਥ ਟਵਿੰਸ ਬੇਬੀ ਹੀ ਹੁੰਦੇ ਹਨ। ਪਰ ਅਜੇ ਤੱਕ ਸਾਇੰਟਿਸਟ ਇਸ ਗੱਲ ਤੋਂ ਅਣਜਾਣ ਹਨ ਕਿ ਅਫਰੀਕਾ ਵਿੱਚ ਇਸ ਤਰ੍ਹਾਂ ਕਿਉਂ ਹੁੰਦਾ ਹੈ। ਪਰ ਇੱਕ ਬੁਰਾ ਫੈਕਟ ਇਹ ਵੀ ਹੈ ਕਿ ਇੱਥੇ ਪੈਦਾ ਹੋਣ ਵਾਲੇ ਹਰ ਚੌਦਾਂ ਬੱਚਿਆਂ ਵਿੱਚੋਂ ਇੱਕ ਬੱਚਾ ਪੈਦਾ ਹੋਣ ਤੋਂ ਕੁਝ ਸਮੇਂ ਬਾਅਦ ਹੀ ਮਰ ਜਾਂਦਾ ਹੈ। ਚਾਈਲਡ ਮੋਰਟੈਲਿਟੀ ਦੀ ਇਹ ਰੇਸ਼ੋ ਦੁਨੀਆ ਵਿੱਚ ਸਭ ਤੋਂ ਜ਼ਿਆਦਾ ਅਫਰੀਕਾ ਵਿੱਚ ਹੀ ਹੈ। ਈਸਟ ਅਫਰੀਕਾ ਦਾ ਦੇਸ਼ ਕੀਨੀਆ ਆਪਣੇ ਰਨਰ ਦੀ ਵਜ੍ਹਾ ਕਰਕੇ ਬਹੁਤ ਮਸ਼ਹੂਰ ਹੈ। ਸਾਲ ਦੋ ਹਜ਼ਾਰ ਦਸ ਵਿੱਚ ਕੀਨੀਆ ਦੇ ਰਨਰ ਇੱਕ ਸੌ ਛਪੰਜਾ ਵਿੱਚ ਇੱਕ ਸੌ ਛੱਬੀ ਇੰਟਰਨੈਸ਼ਨਲ ਮੈਰਾਥਨ ਜਿੱਤੇ ਸਨ। ਇਹਨਾਂ ਵਿੱਚੋਂ ਜ਼ਿਆਦਾ ਚੈਂਪੀਅਨ ਕੀਨੀਆ ਦੇ ਕੈਲਿੰਜੀ ਨਾਮਕ ਕਬੀਲੇ ਤੋਂ ਹੀ ਸਨ। ਪਰ ਅਜੇ ਤੱਕ ਸਾਇੰਟਿਸਟ ਇਸ ਗੱਲ ਤੋਂ ਵੀ ਅਣਜਾਣ ਹਨ ਕਿ ਇਸ ਕਬੀਲੇ ਵਿੱਚ ਐਸਾ ਕੀ ਖਾਸ ਹੈ। ਦੋਸਤੋ, ਵੀਡੀਓ ਲੰਬੀ ਹੋਣ ਕਾਰਨ ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਹਾਂ। ਸੀਕ੍ਰੇਟ ਆਫ ਅਫਰੀਕਾ ਦੇ ਅਗਲੇ ਪਾਰਟ ਵਿੱਚ ਅਸੀਂ ਦੱਸਾਂਗੇ ਅਫਰੀਕਾ ਦੇ ਵਿੱਚ ਪਏ ਬਹੁਤ ਜ਼ਿਆਦਾ ਲੰਬੇ ਕਰੈਕ ਬਾਰੇ ਅਤੇ ਰੇਗਿਸਤਾਨ ਵਿੱਚ ਵਗਦੀ ਹੋਈ ਦੁਨੀਆ ਦੀ ਸਭ ਤੋਂ ਦੂਸਰੀ ਲੰਬੀ ਨਦੀ ਨਾਈਲ ਬਾਰੇ ਅਤੇ ਹੋਰ ਅਫਰੀਕਾ ਦੇ ਸੀਕ੍ਰੇਟਸ ਬਾਰੇ। ਵੀਡੀਓ ਦੇਖਣ ਲਈ ਬਹੁਤ ਬਹੁਤ thank you. Channel ਨੂੰ ਸਬਸਕ੍ਰਾਈਬ ਕਰਨਾ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਅਤੇ ਕਮੈਂਟ ਕਰਨਾ। ਮਿਲਦੇ ਹਾਂ ਅਗਲੀ video secret of Africa part two ਵਿੱਚ।